ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ SATPAL Singh GiLL। ਪਿਆਰ ਨਾਲ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸੱਚ ਸੁਣਨਾ ਕਿੰਨਾ ਔਖਾ ਹੁੰਦਾ। ਇੱਕ ਪਿਛਲੇ ਦਿਨੀ ਜਗਮੀਤ ਨੇ, ਕੱਪੇ ਵਾਲੀ ਵਾਲੇ ਨੇ ਮੇਰੀ ਇੰਟਰਵਿਊ ਕੀਤੀ ਸੀ। ਉਹਦੇ 'ਚ ਵਲਟੋਹਾ ਸਾਹਿਬ ਇੱਕ ਕਮੈਂਟ ਭੇਜਦੇ ਆ ਮੈਨੂੰ, ਇਹ ਮਹਾ ਚਵਲ ਤੇ ਮਹਾ ਝੂਠਾ ਬੰਦਾ, ਮੈਨੂੰ ਕਹਿ ਰਹੇ ਨੇ। ਆ ਲਓ। ਵਲਟੋਹਾ ਸਾਹਿਬ, ਕੌਣ ਚਵਲ ਅਤੇ ਕੌਣ ਝੂਠਾ, ਉਹ ਤੁਹਾਨੂੰ ਲੋਕ ਸਭਾ ਦੇ ਇਲੈਕਸ਼ਨ ਦੇ ਦੌਰਾਨ ਲੋਕਾਂ ਨੇ ਦੱਸ ਦਿੱਤਾ। ਮੈਂ ਤਾਂ ਜਿਸ ਵੇਲੇ ਗੁਰੂ ਸਾਹਿਬ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਤੇ 2 ਮਿੰਟ ਲਾਏ, ਆਪਣੇ ਗੁਰੂ ਦੇ ਚਰਨਾਂ 'ਚ ਆਪਣਾ ਸਿਰ ਰੱਖ ਦਿੱਤਾ ਵੀ ਸੱਚੇ ਪਾਤਸ਼ਾਹ ਹੁਣ ਤੇਰੇ ਨਾਲ ਨਿਭ ਜਾਵੇ, ਤੇ ਅੱਜ ਤੱਕ ਅੜਿਆ ਖੜਾ। ਜਾ ਕੇ ਪੀੜਤ ਪਰਿਵਾਰਾਂ ਤੋਂ ਪੁੱਛ ਲਓ ਮੇਰੇ ਬਾਰੇ, ਇਹ RTI ਪਾ ਲਵੇ ਮੇਰੇ, ਉੱਥੋਂ ਕਢਵਾ ਲਵੇ ਮੇਰਾ ਰਿਕਾਰਡ। ਤੁਹਾਡੇ ਚਿੱਠੇ ਤਾਂ ਸਭ ਦੇ ਸਾਹਮਣੇ ਆ। ਅੱਜ ਜਿਹੜੀ ਦੋਸਤੋ ਮੈਂ ਇਹਨਾਂ ਜਿਹੜੇ ਮੈਂ ਇਹ ਸ਼ਬਦ ਨਹੀਂ ਵਰਤਨੇ, ਤੁਸੀਂ ਆਪੇ ਜੋ ਅੰਦਾਜ਼ਾ ਲਾ ਲਿਓ ਵੀ ਇਹ ਕੌਣ ਲੋਕ। ਪਹਿਲੀ ਤਾਂ ਗੱਲ ਮੈਂ ਤੈਨੂੰ ਇਹ ਕਹਿਣਾ, ਤੇਰੇ ਦਫ਼ਤਰ 'ਚ ਵੀ ਸੰਤ ਜਰਨੈਲ ਸਿੰਘ ਦੀ ਤਸਵੀਰ ਲੱਗੀ ਆ, ਮੇਰੇ ਵੀ ਬੈੱਡਰੂਮ ਦੇ ਵਿੱਚ ਜਰਨੈਲ ਸਿੰਘ ਦੀ ਉਹ ਲੱਗੀ ਆ। ਜਿਹੜਾ ਬੰਦਾ ਸੰਤਾਂ ਦੀ ਸੋਚ ਦਾ ਉਪਾਸ਼ਕ ਹੈ, ਉਹ ਬਾਦਲਾਂ ਦੇ ਥੜੇ ਨਹੀਂ ਚੜ੍ਹਦਾ ਜਾ ਕੇ। ਜਿਹੜੇ ਸੰਤਾਂ ਦੀ ਸੋਚ ਨਾਲ ਸੋਚ ਮਿਲਾਉਂਦੇ ਆ, ਉਹਨਾਂ ਦੇ ਉਪਾਸ਼ਕ ਨੇ। ਉਹ ਜਾਂ ਤਾਂ ਫਿਰ ਸੰਤਾਂ ਦੇ ਹੋ ਕੇ ਰਹਿਣਗੇ ਤੇ ਜਾਂ ਫਿਰ ਤੁਹਾਡੇ ਵਾਂਗੂ ਨਾਂ ਵੀ ਸੰਤਾਂ ਦਾ ਲੈਣਾ ਤੇ ਕਿਰਦਾਰ ਵੀ ਦੋਗਲੇ। 84 ਦੇ ਅਟੈਕ ਦੇ ਵਿੱਚ ਸ਼ਰੇਆਮ ਤੁਹਾਡਾ ਨਾਂ ਆਉਂਦਾ, ਤੂੰ ਹੱਥ ਖੜੇ ਕਰਕੇ ਆਇਆ। ਐਦੂੰ ਬੁਜ਼ਦਿਲੀ ਕੀ ਹੋ ਸਕਦੀ ਹੈ? ਕੌਮ ਤੇ ਪਰਖ ਦੀ ਘੜੀ ਬਣੀ, ਕਿਉਂਕਿ ਇਹ ਲਿਸਟ ਲੰਬੀ ਹੈ। ਬਾਬਾ ਬੰਦਾ ਸਿੰਘ ਬਹਾਦਰ ਨਾਲ ਜਿਹੜੇ ਗਦਾਰੀ ਕਰਕੇ ਆਏ ਤੇ ਸੰਤ ਜਰਨੈਲ ਸਿੰਘ ਵੇਲੇ ਤੁਸੀਂ ਉਹਨਾਂ ਨਾਲ ਕਰਕੇ ਆ ਗਏ, ਸੰਤਾਂ ਨਾਲ ਕਰਕੇ ਆ ਗਏ, ਉਸੇ ਲਾਈਨ 'ਚ ਹੀ ਖੜੇ ਹੋ ਨਾ। ਤੇ ਜਿਹਨੂੰ ਤੂੰ ਬਾਪ ਕਹਿੰਦਾ ਰਿਹਾ ਤੇ ਉਹ 29 ਮਈ ਤੱਕ ਮੀਟਿੰਗਾਂ ਕਰਦਾ ਰਿਹਾ ਦਿੱਲੀ, ਸੰਤਾਂ ਨੂੰ ਮਰਵਾਉਣ ਦੀਆਂ ਤੇ ਹਮਲਾ ਕਰਾਉਣ ਦੀਆਂ। ਦੋਸਤੋ, ਅੱਜ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਲੱਗਿਆ, ਉਹ ਦੋ ਚੀਜ਼ਾਂ ਤੇ ਕਰਾਂਗੇ।
ਜੋ ਇਹਨਾਂ ਨੇ ਚੋਣ ਮਨੋਰਥ ਪੱਤਰ ਦੇ ਵਿੱਚ ਵਾਅਦੇ ਕੀਤੇ ਸੀ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਵਾਅਦੇ ਕਰਕੇ ਮੁੱਕਰਨ ਵਾਲੇ ਲੋਕ ਇਹ। 1996 ਤੱਕ ਇਹਨਾਂ ਨੇ ਮੋਗੇ ਦੀ ਕਾਨਫਰੰਸ ਦੇ ਵਿੱਚ ਜਦੋਂ ਪੰਜਾਬੀ ਪਾਰਟੀ ਬਣਾ ਲਈ, ਤੁਸੀਂ ਤਾਂ ਉਦੋਂ ਹੀ ਛੱਡ ਗਏ ਸੀ ਤੇ ਅਸੀਂ ਤਾਂ ਪੰਥ ਦੀ ਪੱਗ ਹੁਣ ਸਿਰ ਤੇ ਰੱਖੀ ਆ ਤੇ ਸਿਰ ਨਾਲ ਹੀ ਨਿਭੂ, ਦਸਤਾਰ ਦੇ ਨਾਲ ਹੀ ਸਿਰ ਨਿਭੂਗਾ। ਦੋਨੇ ਰੰਗ ਸਿਰ ਤੇ ਪੰਥ ਦੀ ਜ਼ਿੰਮੇਵਾਰੀ ਸਮਝ ਕੇ ਰੱਖ ਲਏ ਆ। ਬਸੰਤੀ ਰੰਗ ਦੀ 50 ਆ ਤੇ ਨੀਲੇ ਰੰਗ ਦੀ ਪੱਗ ਹੈ। ਤੇ ਸਿਧਾਂਤ ਉਹ ਪੱਲੇ ਬੰਨ੍ਹ ਲਿਆ, ਪੰਥ ਵਸੇ ਮੈਂ ਉੱਜੜਾਂ। ਤੇ ਮੇਰਾ ਪੇਪਰ ਪੈ ਚੁੱਕਿਆ ਤੇ ਮੈਂ ਉਸ ਪੇਪਰ 'ਚੋਂ 100/100 ਨੰਬਰ ਲੈ ਕੇ ਪਾਸ ਹੋਇਆ। ਮੈਂ ਤੁਹਾਡੇ ਵਰਗਾ ਨਹੀਂ। ਤੁਸੀਂ ਪੰਥ ਦਾ ਮਖੌਟਾ ਮੂੰਹ ਤੇ ਚਾੜ੍ਹ ਕੇ, ਪੰਥ ਦਾ ਭੇਖ ਬਣਾ ਕੇ, ਹੇਰਾ ਫੇਰੀਆਂ, ਬੇਈਮਾਨੀਆਂ ਕਰ ਕਰਕੇ ਜਾਇਦਾਦਾਂ ਬਣਾਈਆਂ ਤੇ ਮੈਂ ਤਾਂ ਗਵਾਇਆ। ਆ ਕੇ ਮੇਰਾ ਘਰ ਦੇਖ ਲਈਂ। ਤੁਸੀਂ ਮੇਰੇ ਤੇ ਝੂਠੇ ਮਾਨਹਾਨੀ ਦੇ ਕੇਸ ਕਰਾਏ, ਉਹ ਖਾਰਜ ਹੋਏ, ਦਰਖਾਸਤਾਂ ਮੇਰੇ ਤੇ ਦਵਾਈਆਂ। ਸੱਚ ਨੇ ਕੂੜ ਨਿਖੁੱਟੇ ਨਾਨਕਾ, ਓੜਕ ਸੱਚ ਰਹੇ। ਸੱਚ ਨੇ ਫਿਰ ਸੱਚ ਹੀ ਰਹਿਣਾ ਤੇ ਸੱਚ ਹੀ ਰਿਹਾ, ਸੱਚ ਦੀ ਜਿੱਤ ਹੋਈ। ਤੁਸੀਂ ਤਿੰਨ ਵਾਅਦੇ ਕੀਤੇ ਸੀ 1984 ਤੋਂ ਲੈ ਕੇ 1996 ਤੱਕ, ਜੋ ਸਿੱਖ ਨੌਜਵਾਨਾਂ ਦਾ ਘਾਣ ਹੋਇਆ, ਜਿਨ੍ਹਾਂ ਅਫਸਰਾਂ ਨੇ ਕੀਤਾ, ਜਿਹੜੇ ਵੀ ਉਹਦੇ ਚ ਇਨਵੋਲਵ ਨੇ, ਇੱਕ ਜੁਡੀਸ਼ੀਅਲ ਕਮਿਸ਼ਨ ਬਣਾ ਕੇ ਉਹਨਾਂ ਨੂੰ ਸਜ਼ਾ ਦਵਾਈ ਜਾਊ, ਉਹਨਾਂ ਨੂੰ ਕਟਹਿਰੇ 'ਚ ਖੜ੍ਹਾ ਕਰਾਂਗੇ। ਤੇ ਤੁਸੀਂ ਘਾਣ ਕਰਨ ਵਾਲਿਆਂ ਨੂੰ DGP ਲਾਇਆ, ਉਹ ਮੈਂ ਵੱਖਰਾ ਕਿਤੇ ਕਰੂ, ਉਹ ਵੀ ਹੁਣ ਕਲੀਅਰ ਕਰ ਦੂੰਗਾ। ਕਹਿੰਦਾ BJP ਨੇ ਲਾਇਆ ਸੀ ਸੁਮੇਧ ਸਿੰਘ ਸੈਣੀ, ਤੇ ਮੈਂ ਤੁਹਾਨੂੰ 1989 ਤੋਂ ਲੈ ਕੇ ਜਾਊਂਗਾ, ਜਦੋਂ ਇਹਨਾਂ ਦੀ ਯਾਰੀ ਸੈਣੀ ਨਾਲ ਪਈ ਆ, ਜਦੋਂ ਇਹਨਾਂ ਨੇ ਤਲਵੰਡੀ ਸਾਬੋ ਵਾਲੀ ਸਟੇਜ ਦੇ ਉੱਤੇ ਕਬਜ਼ਾ ਕੀਤਾ ਸਿਮਰਨਜੀਤ ਸਿੰਘ ਮਾਨ ਦੀ ਸਟੇਜ ਤੇ, ਐਸੇ ਭੂੰਦੜ ਨੇ, ਜਿਹਨੂੰ ਹੁਣ ਸੁਖਬੀਰ ਚਾਰਜ ਦੇ ਕੇ ਗਿਆ। ਤੁਹਾਡਾ ਕੋਈ ਇੱਕ ਚਿੱਠਾ ਪਿਆ ਮੇਰੇ ਕੋਲੇ? ਤਾਂ ਤੁਹਾਡੀਆਂ ਬਹੁਤ ਕੁੰਡਲੀਆਂ ਪਈਆਂ, ਤੂੰ ਛੱਡ ਦੇ, ਕੀ ਲੈਣਾ। ਸੁਮੇਧ ਸਿੰਘ ਸੈਣੀ SSP Bathinda ਸੀ ਉਸ ਵੇਲੇ, ਤੁਹਾਡੀ ਯਾਰੀ ਪਈ ਆ ਸੁਮੇਧ ਸਿੰਘ ਸੈਣੀ ਨਾਲ। ਕਿਸੇ ਪੁਰਾਣੇ ਲੀਡਰ ਤੋਂ ਪੁੱਛ ਲਿਓ ਵੀ ਤਲਵੰਡੀ ਸਾਬੋ ਵਾਲੀ ਸਟੇਜ ਤੇ ਕਿਹਨੇ ਕਬਜ਼ਾ ਉਸ ਵੇਲੇ ਸੈਣੀ ਨੇ ਕਿਹਦੇ ਕਹਿਣ ਤੇ ਕਰਾਇਆ ਸੀ। ਬਾਦਲ ਤਾਂ ਡਰਦਾ ਮਾਰਾ ਉੱਥੇ ਆਉਂਦਾ ਨਹੀਂ ਸੀ, ਉਹ ਤਾਂ ਡਰਪੋਕ ਬੰਦਾ ਸੀ। ਪਰ ਭੂੰਦੜ ਨੇ ਕਿਹਾ, ਕੋਈ ਗੱਲ ਨਹੀਂ, ਅਸੀਂ ਬੈਠੇ, ਸਾਡੀ ਸਾਰਾ ਉਹਦੇ ਨਾਲ ਸੈਣੀ ਨਾਲ ਗਿੱਟ ਮਿੱਟ ਹੋਈ ਵੀ ਹੈ। ਉਦੋਂ ਜਿਹੜੇ ਦਾੜ੍ਹੀ ਕੇਸਾਂ ਵਾਲੇ ਰੱਖੇ ਹੋਏ ਮੁਲਾਜ਼ਮ ਸੀ, ਜਾ ਕੇ ਪਹਿਲਾਂ ਸਟੇਜ ਤੇ ਬਿਠਾ ਕੇ ਤੇ ਮਾਨ ਉਹਨਾਂ ਨੂੰ ਉੱਥੇ ਪਿੱਛੇ ਰੋਕ ਕੇ ਤੇ ਅਕਾਲੀ ਦਲ ਮਾਨ ਦੀ ਸਟੇਜ ਤੇ ਅਕਾਲੀ ਦਲ ਬਾਦਲ ਦਾ ਕਬਜ਼ਾ ਕਰਾਇਆ ਸੀ ਸੁਮੇਧ ਸਿੰਘ ਸੈਣੀ ਨੇ। ਤੁਹਾਡੀ ਉੱਥੋਂ ਯਾਰੀ ਪਈ ਆ।
ਕਿਉਂਕਿ ਸਿਮਰਨਜੀਤ ਸਿੰਘ ਮਾਨ ਨੇ ਕਿਸੇ ਕਾਰਨ ਨੂੰ ਲੈ ਕੇ ਧਰਨਾ ਦਿੱਤਾ ਸੀ ਸੈਣੀ ਦੇ ਖਿਲਾਫ, ਤੁਸੀਂ ਉਦੋਂ ਸੈਣੀ ਦੀ ਮਦਦ ਕੀਤੀ ਸੀ ਤੇ ਸੈਣੀ ਨੇ ਫਿਰ ਤੁਹਾਡੀ ਸਟੇਜ ਤੇ ਕਬਜ਼ਾ ਕਰਾਉਣ 'ਚ ਮਦਦ ਕੀਤੀ। ਹੁਣ ਅਗਲਾ ਆ ਜਾ, ਤੁਹਾਡੀ ਕਮਿਟਮੈਂਟ ਹੋਈ ਸੀ, ਉਹਦੇ ਕੇਸ ਤੇ ਚਾਰਜ ਫਰੇਮ ਹੋਣ ਵਾਲੇ ਸੀ, ਜਿਹੜਾ ਲੁਧਿਆਣੇ ਵਾਲਾ ਕੇਸ ਤਿੰਨਾਂ ਦਾ, ਤਿੰਨ ਜਿਹੜੇ ਉਹ ਫਾਈਨਾਂਸਰਾਂ ਦਾ ਕੇਸ ਚੱਲਦਾ ਸੀਗਾ, ਮਰੂਤੀ ਕਾਰ ਵਾਲੀ ਏਜੰਸੀ ਵਾਲੇ ਜਿਹੜੇ ਸਾਵਨ ਮੋਟਰ ਵਾਲੇ ਸੀ, ਉਹ ਰਿਸ਼ਤੇਦਾਰ ਸੀ, ਸੈਣੀ ਮੋਟਰ ਵਾਲੇ ਸੌਰੀ, ਉਹਨਾਂ ਦੇ ਫਾਈਨਾਂਸਰ ਜਿਹੜੇ ਲਾਪਤਾ ਕੀਤੇ ਸੀ, ਉਹ ਤੇ ਚਾਰਜ ਫਰੇਮ ਹੋਣ ਵਾਲੇ ਸੀ। ਫਿਰ ਤੁਸੀਂ ਕਮਿਟਮੈਂਟ ਕੀਤੀ, ਜਿਹੜਾ ਬਾਦਲਾਂ ਦੇ ਉੱਤੇ ਕਰਪਸ਼ਨ ਦਾ ਕੇਸ ਦਰਜ ਹੋਇਆ ਸੀ, ਵੀ ਸਾਡਾ ਕੇਸ ਤੂੰ ਬਰੀ ਕਰਾ ਤੇ ਅਸੀਂ ਤੇਰੀ ਮਦਦ ਕਰਦੇ ਹਾਂ, ਜੇ ਨਹੀਂ ਤਾਂ ਚੱਕ ਲਓ ਰਿਕਾਰਡ ਪਿਆ, ਕਢਾ ਲਓ ਜਾ ਕੇ ਉੱਥੇ। ਸਰਕਾਰ ਨੇ ਆਪਣੇ ਵਕੀਲ ਦਿੱਤੇ ਉਦੋਂ। ਫਿਰ ਤੁਸੀਂ ਇੱਕ ਰਿਕਾਰਡਿੰਗ ਮਸ਼ੀਨ ਲਈ, ਜਦੋਂ ਵਿਰਕ ਸਾਹਿਬ ਨੂੰ ਉੱਥੋਂ ਚੱਕ ਕੇ ਲਿਆਂਦਾ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ, ਉਹ ਖਰੀਦੀ ਗਈ ਸੀ। ਜੱਜਾਂ ਦੀ ਰਿਕਾਰਡਿੰਗ ਕਰਾਈ ਸੈਣੀ ਤੋਂ, ਫਿਰ ਉਹਨਾਂ ਨੂੰ ਬਲੈਕਮੇਲ ਕੀਤਾ। ਫਿਰ ਤੁਸੀਂ ਬਰੀ ਨਹੀਂ ਹੋਏ, ਗਵਾਹ ਮੁੱਕਰਨ ਕਰਕੇ ਜਿਹੜਾ ਮੁਕੱਦਮਾ ਬਰੀ ਕੀਤਾ ਗਿਆ ਸੀ। ਗਵਾਹ ਮੁਕਰਾਏ ਤੁਸੀਂ, ਸੈਣੀ ਨੇ ਮੁਕਰਾਏ, ਤਾਂ DGP ਲਾਇਆ ਸੀ ਤੁਸੀਂ। ਨਕੋਦਰ ਕਾਂਡ 'ਚ ਤੁਹਾਡੀ ਸ਼ਮੂਲੀਅਤ ਸਿੱਧ ਹੁੰਦੀ ਸੀ, ਇਜ਼ਹਾਰ ਆਲਮ ਨੂੰ ਤਾਂ MLA ਬਣਾਇਆ ਸੀ। ਹੁਣ ਤੁਸੀਂ ਜਿਹੜਾ ਮੈਂ ਤੁਹਾਨੂੰ ਕਮੈਂਟ ਦਿਖਾਇਆ, ਤੁਸੀਂ ਫੈਸਲਾ ਕਰ ਲਓ ਵੀ ਕੌਣ ਚਵਲ ਆ ਤੇ ਕੌਣ ਝੂਠਾ। ਹੁਣ ਜਿਹੜੀ ਅਗਲੀ ਗੱਲ ਮੈਂ ਤੁਹਾਨੂੰ ਕਰਨ ਲੱਗਿਆ, ਹਰ ਕੌਮ ਦਾ ਕੋਲੇ ਜਦੋਂ ਉਹਦੇ ਤੇ ਘੱਲੂਘਾਰਾ ਵਾਪਰਦਾ, ਜਦੋਂ ਕਿਸੇ ਕੌਮ ਤੇ ਕਹਿਰ ਟੁੱਟਦਾ, ਜਦੋਂ ਕੌਮ ਦੀਆਂ ਸ਼ਹੀਦੀਆਂ ਹੁੰਦੀਆਂ, ਹਿੰਦੁਸਤਾਨ ਦੀ ਫੌਜ ਸਾਨੂੰ ਦੁਸ਼ਮਣ ਸਮਝ ਕੇ ਸਾਡੇ ਤੇ ਚਾੜ੍ਹੀ ਗਈ ਪੰਜਾਬ ਤੇ। ਉਦੋਂ ਹਰ ਪੰਜਾਬੀ ਨੂੰ ਦੁਸ਼ਮਣ ਸਮਝਿਆ ਗਿਆ, ਚਾਹੇ ਉਹ ਕੋਈ ਨੌਕਰੀ ਕਰਦਾ ਸੀ, ਕੁਛ ਵੀ ਸੀ, ਹਰ ਇੱਕ ਦੀ ਬੇਇੱਜ਼ਤੀ ਹੋਈ ਉਦੋਂ, ਕੋਈ ਮੰਨੇ ਨਾ ਮੰਨੇ। ਜਦੋਂ ਆਰਮੀ ਆਪਣੇ ਦੇਸ਼ ਦੇ ਲੋਕਾਂ ਤੇ ਅਟੈਕ ਕਰਦੀ ਆ, ਉਹਨਾਂ ਨੂੰ ਦੁਸ਼ਮਣ ਸਮਝ ਕੇ ਜਿਵੇਂ ਕਿਸੇ ਦੂਜੇ ਦੇਸ਼ ਤੇ ਅਟੈਕ ਕੀਤਾ ਜਾਂਦਾ। ਤੇ ਗੈਰ ਸਿੱਖ ਜਿਹੜੇ ਮੁਸਲਮਾਨ ਵੀਰ ਸੀ, ਉਹਨਾਂ ਨੇ ਤਾਂ ਕਵਿਤਾ ਦੇ ਵਿੱਚ ਕੀਰਨੇ ਪਾਏ ਵੀ ਅੱਜ ਇਹਨਾਂ ਨੇ ਵੈਰ ਕੱਢਿਆ ਪੰਜ ਸਦੀਆਂ ਦਾ ਵੈਰ, ਅੱਜ ਡਾਢਿਆਂ ਕੱਢ ਵਿਖਾ ਲਿਆ ਪੰਜ ਸਦੀਆਂ ਦਾ ਵੈਰ। ਕਿਉਂਕਿ ਬਾਬੇ ਨਾਨਕ ਦੇ ਵੇਲੇ ਤੋਂ ਅਸੀਂ ਰੜਕਦੇ ਹਾਂ। ਉਹ ਰਿਕਾਰਡ 2004 ਦੇ ਵਿੱਚ 1984 ਦਾ ਆਪਰੇਸ਼ਨ ਬਲੂ ਸਟਾਰ ਵਾਲਾ ਰਿਕਾਰਡ 1 ਜੂਨ ਤੋਂ ਲੈ ਕੇ 13 ਜੂਨ ਤੱਕ ਜਿੰਨਾ ਵੀ ਉਹ ਰਿਕਾਰਡ ਸੀ ਸਰਕਾਰੀ, ਉਹ ਸਾਰਾ ਗੁੰਮ ਕਰ ਦਿੱਤਾ ਗਿਆ।
ਮੈਂ ਕੁਝ ਰਿਕਾਰਡ ਲੈਣਾ ਸੀਗਾ, ਮੈਂ ਕੋਈ ਦਸਤਾਵੇਜ਼ ਮੈਂ ਸਾਂਭਣਾ ਸੀ, ਕੋਈ ਲਿਖਣਾ ਚਾਹੁੰਦਾ ਸੀ, ਕਿਉਂਕਿ ਮੈਂ ਪੁਲਿਸ 'ਚ ਰਿਹਾ। ਮੈਂ ਉੱਥੇ ਸੰਪਰਕ ਕੀਤਾ, ਉਹ ਕਹਿੰਦੇ ਜੀ ਉਹ ਰਿਕਾਰਡ ਜਿਹੜਾ ਹੈਗਾ ਉਹ ਚੋਰੀ ਹੋ ਚੁੱਕਿਆ। ਮੈਂ ਕਿਹਾ ਜੀ ਇਹ ਤਾਂ ਕੋਈ ਗੱਲ ਨਾ ਬਣੀ। ਉਹ ਕਹਿੰਦੇ ਵੀ ਤੁਹਾਨੂੰ ਅਸੀਂ FIR ਦੇ ਦਿੰਨੇ ਆ। ਉਹ ਹੈ FIR number 21, ਮਿਤੀ 7/5/2004, ਥਾਣਾ ਸਿਵਲ ਲਾਈਨ ਅੰਮ੍ਰਿਤਸਰ ਦਰਜ ਹੋਈ ਆ, ਜਿਹੜਾ 1 ਜੂਨ ਤੋਂ ਲੈ ਕੇ 13 ਜੂਨ ਤੱਕ ਟੋਟਲ ਰਿਕਾਰਡ ਜਿਹੜਾ ਉਹ ਖਤਮ ਹੋ ਚੁੱਕਿਆ। ਉਹ ਰਿਕਾਰਡ ਜਿਹੜਾ ਹੁਣ ਇਸ ਵੇਲੇ ਜਿਹੜਾ ਸਰਕਾਰੀ ਅੰਕੜੇ ਪਏ ਆ, ਹੁਣ ਲੋਕਾਂ ਦੇ ਸਾਹਮਣੇ ਜਦੋਂ ਤੁਹਾਡੇ ਕੋਲੇ ਅਸਲੀਅਤ ਰਿਕਾਰਡ ਹੀ ਹੈ ਨਹੀਂ ਤਾਂ ਤੁਸੀਂ ਕੀ ਸਾਬਤ ਕਰੋਗੇ ਉੱਥੇ ਵੀ ਸਾਡਾ ਕਿੰਨਾ ਨੁਕਸਾਨ ਹੋਇਆ, ਸਾਡਾ ਕੀ ਹੋਇਆ? ਜੋ ਸਰਕਾਰੀ ਅੰਕੜੇ ਉਹਨਾਂ ਦੇ ਮੁਤਾਬਕ ਮੰਨਣੇ ਪੈਣਗੇ। ਫਿਰ 2014 ਦੇ ਵਿੱਚ ਤੁਸੀਂ ਇਸੇ ਦੇ ਉੱਤੇ ਲੋਕ ਸਭਾ ਦੇ ਇਲੈਕਸ਼ਨਾਂ 'ਚ ਇੱਕ ਵਾਅਦਾ ਕੀਤਾ ਸੀਗਾ ਅਕਾਲੀ ਦਲ ਨੇ ਵੀ 1984 ਤੇ ਅਸੀਂ ਕਮਿਸ਼ਨ ਬਿਠਾਵਾਂਗੇ, ਜੁਡੀਸ਼ੀਅਲ ਕਮਿਸ਼ਨ ਬਿਠਾਵਾਂਗੇ, ਜੋ ਨੁਕਸਾਨ ਹੋਇਆ, ਜੋ ਕੁਝ ਵੀ ਸਾਡੇ ਨਾਲ ਜ਼ਿਆਦਤੀ ਹੋਈ ਹੈ। ਉਹ 2014 'ਚ ਤਾਂ ਕਿਹਾ ਗਿਆ ਕਿਉਂਕਿ ਪਤਾ ਸੀ ਰਿਕਾਰਡ ਗੁੰਮ ਹੋ ਚੁੱਕਿਆ। 2007 'ਚ ਇਹਨਾਂ ਦੀ ਸਰਕਾਰ ਬਣ ਗਈ ਸੀ, ਪਤਾ 2007 'ਚ ਇਹਨਾਂ ਨੂੰ ਵੀ ਲੱਗ ਗਿਆ ਸੀ, ਪਰ ਨਾ ਕਿਸੇ SGPC ਨੇ, ਨਾ ਕਿਸੇ ਜਥੇਦਾਰ ਅਕਾਲ ਤਖਤ ਸਾਹਿਬ ਨੇ, ਇਹਨਾਂ ਨੇ ਤਾਂ ਪੁੱਛਣਾ ਹੀ ਕੀ ਸੀ। ਅੱਜ ਤੱਕ ਕਦੇ ਇੱਕ ਵਾਰੀ ਵੀ ਪੁੱਛਿਆ ਹੋਵੇ ਵੀ ਉਹ ਰਿਕਾਰਡ ਕਿੱਧਰ ਗਿਆ, ਕਿਹਨੇ ਚੋਰੀ ਕਰਾਇਆ, ਕਿਹਨੇ FIR ਦਰਜ ਕਰਾਈ, ਕੋਈ ਦੱਸਣ ਇਹ ਰਿਕਾਰਡ। FIR ਤੁਹਾਨੂੰ ਮੈਂ ਦੱਸਤੀ ਹੈ, ਜਾ ਕੇ ਉੱਥੇ ਲੈ ਲਓ। ਤੁਸੀਂ RTI ਪਾ ਦਿਓ, ਆਹੀ ਜਵਾਬ ਤੁਹਾਨੂੰ ਮਿਲਣਾ, ਇਹ ਰਿਕਾਰਡ ਗੁੰਮ ਹੋ ਚੁੱਕਿਆ ਹੈ, ਇਹਦੇ ਸੰਬੰਧ ਵਿੱਚ ਆਹ FIR ਦਾ ਥਾਣਾ ਸਿਵਲ ਲਾਈਨ ਦੇ ਵਿੱਚ ਦਰਜ ਹੈ, ਜਿਹਦੀ ਤਫਤੀਸ਼ ਚੱਲ ਰਹੀ ਹੈ। ਹੁਣ 20 ਸਾਲਾਂ ਤੋਂ ਤਫਤੀਸ਼ ਚੱਲ ਰਹੀ ਹੈ। ਤੁਹਾਡਾ ਇਤਿਹਾਸ ਖੁਰਦ-ਬੁਰਦ ਕੀਤਾ ਜਾ ਰਿਹਾ। ਫਿਰ ਸਿੱਖ ਰੈਫਰੈਂਸ ਲਾਇਬ੍ਰੇਰੀ, ਅਮਿਤ ਸ਼ਾਹ ਲੋਕ ਸਭਾ ਦੇ ਸਦਨ 'ਚ ਕਹਿੰਦਾ, ਅਸੀਂ ਉਹ ਕਹਿੰਦਾ ਇੱਕ ਇੱਕ ਚੀਜ਼ ਥਰੂ ਅਦਾਲਤ ਇਹਨਾਂ ਦੇ ਹਵਾਲੇ ਕਰ ਚੁੱਕੇ ਹਾਂ, ਜੋ ਉੱਥੋਂ ਫੌਜ ਲੈ ਕੇ ਆਈ ਸੀ, ਜੋ CBI ਲੈ ਕੇ ਆਈ ਸੀ। ਤੇ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸਵਾਲ ਕੀਤਾ ਸੀ ਵੀ ਸਾਨੂੰ ਮਿਲਿਆ ਨਹੀਂ ਕੁਝ। ਉਹਨੇ ਅਗਲੇ ਦਿਨ ਹੀ ਜਵਾਬ ਦਿੱਤਾ ਸੀ ਵੀ ਅਸੀਂ ਸਾਰਾ ਤੁਹਾਨੂੰ ਦੇ ਚੁੱਕੇ ਹਾਂ, ਆਹ ਤੁਹਾਡੇ ਮੈਨੇਜਰ ਦੇ ਸਾਈਨ ਹੈ, ਤੇ ਅਗਲੀ ਵਾਰੀ ਤਿਆਰੀ ਕਰਕੇ ਆਓ, ਤੁਹਾਡਾ ਕੀ ਆ ਸਾਡੇ ਕੋਲੇ ਸਾਨੂੰ ਦੱਸੋ। ਅੱਜ ਤੱਕ ਇਹ ਦੱਸ ਨਹੀਂ ਸਕੇ ਤੁਹਾਡਾ ਕੀ ਪਿਆ, ਵੀ ਸਾਨੂੰ ਕੀ ਮਿਲਿਆ ਕੀ ਨਹੀਂ ਮਿਲਿਆ। ਪਰ ਉਹ ਕਹਿੰਦੇ ਅਸੀਂ ਸਾਰਾ ਦੇ ਚੁੱਕੇ, ਤੇ ਕਿੱਥੇ ਆ ਰਿਕਾਰਡ?
ਸਿੱਖ ਰੈਫਰੈਂਸ ਲਾਇਬ੍ਰੇਰੀ ਜਿਹੜੀ ਆ, ਉਹ ਸਾਡੀ ਅਮਾਨਤ ਆ, ਕੌਮ ਦੀ ਅਮਾਨਤ ਆ। ਉਹ ਕਿੱਥੇ ਆ? ਉਹਦੇ ਜ਼ਿੰਮੇਵਾਰ ਕੌਣ ਹੈ? ਸ਼੍ਰੋਮਣੀ ਕਮੇਟੀ ਕਿਹਦੇ ਅੰਡਰ ਹੈ? ਅਕਾਲ ਤਖਤ ਦਾ ਜਥੇਦਾਰ ਤੁਹਾਡਾ ਨੌਕਰ ਬਣਾਇਆ ਹੋਇਆ। ਦੱਸੋ ਕੌਮ ਨੂੰ ਕਿੱਥੇ ਆ ਰਿਕਾਰਡ ਉਹ? ਕੁਝ ਚੀਜ਼ਾਂ ਇੰਗਲੈਂਡ ਦੇ ਵਿੱਚੋਂ ਮਿਲੀਆਂ, ਜਿਹੜੀਆਂ ਕਿ ਵੇਚੀਆਂ ਗਈਆਂ ਇੱਥੋਂ ਲਿਜਾ ਕੇ ਕਿਸੇ ਜਥੇਦਾਰ ਵੱਲੋਂ। ਇਹਨੂੰ ਕਹਿੰਦੇ ਆ ਜਦੋਂ ਵਾੜ ਖੇਤ ਨੂੰ ਖਾਣ ਲੱਗ ਜੇ। ਜਦੋਂ ਇਹ ਭੇਖੀ ਲੋਕ ਜਿਨ੍ਹਾਂ ਕੋਲੇ ਬਾਣਾ ਇਕੱਲਾ ਹੈ, ਗੁਰਬਾਣੀ ਤੇ ਵਿਸ਼ਵਾਸ ਨਹੀਂ, ਗੁਰੂ ਦੇ ਸਿਧਾਂਤ ਤੇ ਵਿਸ਼ਵਾਸ ਨਹੀਂ, ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਨਹੀਂ। ਤੁਹਾਡੀ ਸਰਕਾਰ ਵੇਲੇ ਅਗਲੇ ਚੈਲੰਜ ਕਰਦੇ ਰਹੇ ਵੀ ਗੁਰੂ ਗ੍ਰੰਥ ਸਾਹਿਬ ਸਾਡੇ ਕਬਜ਼ੇ 'ਚ ਲੈ ਲਓ, ਤੇ ਵਿਰਸਾ ਸਿੰਘ ਮਦਦ ਕਰਨ ਵਾਲਿਆਂ ਵਿੱਚ ਤੂੰ ਵੀ ਸੀ ਪ੍ਰੇਮੀਆਂ ਦੀ। ਮੈਂ ਕਹਿੰਦਾ ਵੀ ਨਾ ਕੁੰਡਲੀ ਖੁਲ੍ਹਾ ਮੈਥੋਂ ਆਪਦੀ, ਮੈਂ ਤੇਰੇ ਵਰਗੇ ਬੰਦੇ ਨਾਲ ਬਹਿਸਣਾ ਨਹੀਂ ਚਾਹੁੰਦਾ ਤੇ ਤੇਰਾ ਕੋਈ ਲੈਵਲ ਨਹੀਂ ਹੈਗਾ ਮੇਰੇ ਨਾਲ। ਤੂੰ ਮਿਨਿਸਟਰ ਰਿਹਾ, ਮੈਂ ਇੱਕ ਛੋਟਾ ਜਿਹਾ ਬੰਦਾ, ਆਪਦੇ ਬਰਾਬਰ ਦੇ ਨਾਲ ਕਿਸੇ ਨਾਲ ਪੰਗਾ ਲਈਦਾ ਹੁੰਦਾ। ਇਸ ਕਰਕੇ ਥੋੜ੍ਹਾ ਜਿਹਾ ਮਰਿਆਦਾ ਨਾਲ ਲੰਘ ਆ। ਤਿੰਨ ਵਾਅਦੇ ਤੁਸੀਂ ਹੋਰ ਕੀਤੇ ਸੀ। ਤੁਸੀਂ ਪਹਿਲਾਂ 4 ਅਗਸਤ 1982 ਨੂੰ ਅਨੰਦਪੁਰ ਦੇ ਮਤੇ ਤੇ ਧਰਮ ਯੁੱਧ ਮੋਰਚਾ ਲਾਇਆ ਸੀ। ਮੁੜ ਕੇ ਤੁਸੀਂ ਸੰਤ ਜਰਨੈਲ ਸਿੰਘ ਦੇ ਹਵਾਲੇ ਕੀਤਾ ਮੋਰਚਾ। ਅੱਜ ਤੱਕ ਦੱਸੋ ਕੀ ਕੀਤਾ? ਲੱਖਾਂ ਨੌਜਵਾਨ ਮਰਾਇਆ ਤੁਸੀਂ। ਤੁਹਾਡਾ ਆਕਾ ਸਿੱਖ ਫੌਜੀਆਂ ਨੂੰ ਅਪੀਲ ਕਰਦਾ ਹੈ ਵੀ ਕੌਮ ਤੇ ਹਮਲਾ ਹੋ ਗਿਆ, ਕਿ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਵੀ ਇਹਨਾਂ ਨੂੰ ਇਹੋ ਜਿਹਾ ਬਾਅਦ ਚ ਘਸਾ ਦਿਆਂਗੇ ਕਿ ਅੱਗੇ ਤੋਂ ਕੋਈ ਸਿੱਖ ਫੌਜੀ ਜਾਂ ਕੋਈ ਹੋਰ ਜੁਰਤ ਨਾ ਕਰੇ ਕਦੇ ਇਹੋ ਜਿਹੇ ਜ਼ਬਰ ਦੇ ਖਿਲਾਫ ਖੜਨ ਦੀ। ਉਹਨਾਂ ਨੇ ਭਾਵੁਕ ਹੋ ਕੇ ਬੈਰਕਾਂ ਛੱਡ ਦਿੱਤੀਆਂ ਵੀ ਇੱਕ ਅਕਾਲੀ ਦਲ ਦਾ ਪ੍ਰਧਾਨ ਤੇ ਸਾਡਾ ਮੁੱਖ ਮੰਤਰੀ ਰਹਿ ਚੁੱਕਿਆ ਕਹਿ ਰਿਹਾ ਵੀ ਬੈਰਕਾਂ ਛੱਡ ਦਿਓ। ਤੇ ਜੋ ਹਾਲਤ ਤੁਸੀਂ ਉਹਨਾਂ ਧਰਮੀ ਫੌਜੀਆਂ ਦੀ ਕੀਤੀ ਆ, ਉਹ ਸਭ ਦੇ ਸਾਹਮਣੇ ਆ। ਦਿਓ ਜਵਾਬ ਜੇ ਦੇ ਸਕਦੇ ਹੋ। ਤੁਸੀਂ ਤਿੰਨ ਵਾਅਦੇ ਹੋਰ, ਦੋ ਵਾਅਦੇ ਹੋਰ ਸੀ ਤੁਹਾਡੇ। 1984 ਤੋਂ ਬਾਅਦ ਜਿੰਨੇ ਵੀ ਕੇਸਾਂ ਦੇ ਨਿਪਟਾਰੇ, ਜਿਹੜੇ ਕੇਸ ਪੈਂਡਿੰਗ ਪਏ ਆ, ਚਾਹੇ ਕਿਸੇ ਦੇ ਮੁਆਵਜ਼ੇ ਦਾ ਸੀ, ਚਾਹੇ ਕਿਸੇ ਦੇ ਹਿਰਾਸਤੀ ਕਤਲ ਦਾ ਸੀ, ਚਾਹੇ ਕਿਸੇ ਦਾ ਮੁੰਡਾ ਚੱਕ ਕੇ ਮਾਰਿਆ ਸੀ, ਕੀ ਕਿ ਕੁਛ ਵੀ ਸੀ, ਵੀ ਉਹਨਾਂ ਦਾ ਨਿਪਟਾਰਾ ਕਰਕੇ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਊਗਾ, ਕੀ ਕੀਤਾ? ਤੁਸੀਂ ਤਾਂ ਉਲਟਾ ਦੋਸ਼ੀਆਂ ਨੂੰ ਵਕੀਲ ਪ੍ਰੋਵਾਈਡ ਕੀਤੇ।
ਜੇ ਜਵਾਬ ਦੇ ਸਕਦੇ ਹੋ ਤਾਂ ਦਿਓ। ਮੈਨੂੰ ਜੋ ਮਰਜ਼ੀ ਕਹੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਵੀ ਮੈਂ ਤਾਂ ਇੱਕ ਛੋਟਾ ਬੰਦਾ, ਤੁਸੀਂ ਵੱਡੇ ਲੋਕ ਹੋ। ਪਰ ਸ਼ਾਇਦ ਤੁਹਾਡੇ ਨਾਲੋਂ ਸਿਧਾਂਤ 'ਚ ਵੀ ਪੱਕਾ, ਤੁਹਾਡੇ ਨਾਲੋਂ ਸ਼ਾਇਦ ਗੁਰਬਾਣੀ ਦੀ ਨੌਲੇਜ ਵੀ ਕੋਈ ਜ਼ਿਆਦਾ ਥੋੜ੍ਹੀ ਬਹੁਤੀ ਰੱਖਦਾ ਹੂੰ, ਜਿੰਨੀ ਕੁ ਮਹਾਰਾਜ ਨੇ ਸਮਰੱਥਾ ਬਖਸ਼ੀ ਹੈ, ਜਿੰਨੀ ਕੁ ਸੇਵਾ ਲੈਂਦੇ ਆ। ਤੇ ਤੀਸਰਾ ਤੁਹਾਡਾ ਸੀਗਾ ਜੀ, ਬੰਦ ਪਏ ਕੇਸ ਖੋਲ੍ਹ ਕੇ ਫਾਸਟ ਟਰੈਕ ਕੋਰਟਾਂ, ਜਿਹਦੇ ਵਿੱਚ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਕੇਸ, ਵੀ ਇਹਨਾਂ ਕੇਸਾਂ ਨੂੰ ਫਾਸਟ ਟਰੈਕ ਕੋਰਟਾਂ ਦੇ ਵਿੱਚ ਲਿਆਵਾਂਗੇ। ਇੱਕ ਸਰਬ ਉੱਚ ਅਦਾਲਤ ਦੇ ਜੱਜ ਦੇ ਜਾਂਚ ਕਮਿਸ਼ਨ ਬਣਾ ਕੇ ਬਣਦੀ ਕਾਰਵਾਈ ਜਿਹੜੀ ਆ ਉਹ ਕਰਕੇ ਲੋਕਾਂ ਨੂੰ ਨਿਆਂ ਦਿੱਤਾ ਜਾਊਗਾ। ਜੇ ਕਿਸੇ ਨੂੰ ਦਿੱਤਾ ਤਾਂ ਦੱਸ ਦਿਓ। ਤੁਸੀਂ ਤਾਂ ਸਗੋਂ 2015 ਚ ਹੋਰ ਮਾਰਤੇ। ਅੱਜ ਨੀਵੇਂ ਹੁੰਨੇ ਫਿਰਦੇ, ਜੇ ਕਿਤੇ ਉਦੋਂ ਹੋ ਜਾਂਦੇ ਇੰਨੇ ਕੁ, ਨਾ ਪੰਥ ਦੀ ਦੁਰਦਸ਼ਾ ਹੁੰਦੀ ਤੇ ਨਾ ਕੌਮ ਦੀ ਹਾਲਤ ਆਹ ਹੁੰਦੀ। ਪੰਜਾਬੀ ਬੋਲੀ ਦਾ ਤੁਸੀਂ ਕੱਖ ਨਹੀਂ ਕੀਤਾ, ਇਹ ਵੀ ਤੁਹਾਡੇ ਮਨੋਰਥ ਦੇ ਵਿੱਚ ਸੀ ਪੰਜਾਬੀ ਬੋਲੀ, ਕਿਉਂਕਿ ਪੰਜਾਬੀ ਬੋਲੀ ਦਾ ਐਕਟ ਬਣਿਆ ਹੋਇਆ, ਸਟੇਟ ਐਕਟ ਹੈ, ਉਹਦੇ ਤੇ ਬਿਆਨ ਪੁੱਠੇ ਸਿੱਧੇ ਤੁਸੀਂ ਦਵਾਏ ਵੀ ਜੀ ਪੰਜਾਬੀ ਬੋਲੀ ਨੂੰ ਸਿੱਖਾਂ ਨਾਲ ਜੋੜਿਆ ਜਾ ਰਿਹਾ। ਤੇ ਸਿੱਖਾਂ ਦੀ ਤਾਂ ਹੈ, ਗੁਰੂ ਨਾਨਕ ਦੇਵ ਮਹਾਰਾਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੱਟੀ ਲਿਖਦੇ ਆ ਪੰਜਾਬੀ ਗੁਰਮੁਖੀ ਦੀ, ਅੰਗ ਨੰਬਰ 432 ਦੇ ਉੱਤੇ ਤੁਸੀਂ ਪੜ੍ਹ ਲਓ। ਗੁਰੂ ਸਾਹਿਬ ਜਿਹੜੀ ਜਿੱਥੇ ਆਉਂਦੀਆਂ, ਦੱਦੇ ਦੋਸ਼ ਨਾ ਦਿਓ, ਦੱਦੇ ਦੋਸ਼ ਨਾ ਦਿਓ ਕਿਸੇ ਦੋਸ਼ ਕਰਮਾ ਆਪਣੇ ਆਏ, ਦੱਦਾ ਸ਼ਬਦ ਹੈ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਇਹ ਦੱਦੇ, ਇਹ ਪੱਟੀ ਦੇ ਵਿੱਚ ਆਉਂਦੀ ਹੈ। 34 ਅੱਖਰੀ ਪੱਟੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਲਿਖੀ ਹੈ। 52 ਅੱਖਰੀ ਭਗਤ ਕਬੀਰ ਜੀ ਨੇ ਲਿਖੀ ਹੈ ਗੁਰਮੁਖੀ, ਗੁਰਮੁਖੀ ਦੇ ਅੱਖਰ ਆ ਜਿਹੜੇ, ਉਹਨਾਂ ਦੇ ਰਾਗ ਗੌੜੀ ਪੂਰਬੀ 52 ਅੱਖਰੀ ਚ ਆਉਂਦੇ ਆ। ਫਿਰ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਇਹਨੂੰ ਸੋਧ ਕਰਕੇ, ਲੈਅਬੱਧ ਵਿੱਚ ਕਰਕੇ ਇਹਨਾਂ ਨੂੰ 35 ਅੱਖਰੀ ਲਿਆਂਦੀ, ਜਿਹਦੇ ਤੇ ਅਸੀਂ ਅੱਜ ਤੱਕ ਪੜ੍ਹ ਰਹੇ ਹਾਂ, ਲਿਖ ਰਹੇ ਹਾਂ, ਰਾਗ ਗਾ ਰਹੇ ਹਾਂ। ਉਤਪਤੀ ਉਹਨਾਂ ਵੱਲੋਂ ਤੇ ਕਿਵੇਂ ਨਾ ਸਿੱਖਾਂ ਨਾਲ ਕਿਵੇਂ ਨਹੀਂ ਜੁੜਦੀ? ਪੰਜਾਬੀ ਭਾਸ਼ਾ ਬੋਲਣ ਵਾਲੇ ਬਹੁਤ ਲੋਕ ਨੇ, ਪਰ ਸਾਡੇ ਕੋਲੇ ਪ੍ਰਮਾਣ ਹੈ ਇਸ ਚੀਜ਼ ਦਾ। ਹੋਰ ਕਮਿਊਨਿਟੀਆਂ ਪੰਜਾਬੀ ਬਹੁਤ ਬੋਲਦੀਆਂ, ਚੰਗੀ ਗੱਲ ਉਹ ਬੋਲਣ, ਪਰ ਜਦੋਂ ਲੋੜ ਪਵੇ ਉਹ ਆਪਣੀ ਭਾਸ਼ਾ ਪੰਜਾਬੀ ਲਿਖਾਉਣ, ਪੰਜਾਬ ਦੇ ਨਾਲ ਖੜ੍ਹਨ।
ਇਸ ਕਰਕੇ ਦੋਸਤੋ, ਇਹਨਾਂ ਲੋਕਾਂ ਨੂੰ ਜਵਾਬ ਦੇਣੇ ਬਣਦੇ ਆ। ਜਿਹੜਾ ਇਹ ਰਿਕਾਰਡ ਗੁੰਮ ਹੋਇਆ ਦੋਸਤੋ, ਇੱਕ ਇਤਿਹਾਸ ਖਤਮ ਕਰਨ ਦੀ ਬਹੁਤ ਵੱਡੀ ਡੂੰਘੀ ਚਾਲ। ਇਹਦੇ ਤੇ ਕੌਮ ਨੂੰ ਇਕੱਠੀ ਹੋ ਕੇ, ਸੁਹਿਰਦ ਹੋ ਕੇ ਇਹਨਾਂ ਤੋਂ ਜਵਾਬ ਮੰਗਣਾ ਚਾਹੀਦਾ। ਤੇ ਮੇਰੀ ਅੱਜ ਤੋਂ ਇੱਕ ਅਪੀਲ ਹੈ, ਹਰ ਨੌਜਵਾਨ ਆਪਣੇ ਸਿਰ ਦੇ ਉੱਤੇ ਪੰਥ ਵੱਲੋਂ ਪ੍ਰਵਾਨਿਤ ਜਿਹੜੇ ਰੰਗ ਹੈ, ਉਹਨਾਂ ਦੀ ਦਸਤਾਰ ਸਜਾਓ, ਤਾਂ ਜੋ ਤੁਹਾਨੂੰ ਪੰਥ ਦੀ ਜ਼ਿੰਮੇਵਾਰੀ ਦਾ ਅਹਿਸਾਸ ਹੋਵੇ। ਤੇ ਗੁਰਬਾਣੀ ਨਾਲ ਜੁੜੋ, ਗੁਰਬਾਣੀ ਪੜ੍ਹੋ। ਜਦੋਂ ਗੁਰਬਾਣੀ ਪੜ੍ਹੋਗੇ ਤੇ ਪੰਥ ਦੀਆਂ ਹਿੱਤਾਂ ਦੇ ਉੱਤੇ ਪਹਿਰਾ ਆਪਣੇ ਆਪ ਹੀ ਦੇਣ ਲੱਗ ਜਾਓਗੇ, ਕਿਉਂਕਿ ਇਹਨਾਂ ਲੋਕਾਂ ਕੋਲੇ ਇਕੱਲਾ ਬਾਣਾ ਤੇ ਇਕੱਲਾ ਭੇਖ ਹੈ। ਇਹਨਾਂ ਕੋਲੇ ਨਾ ਪੰਥ ਦਾ ਦਰਦ, ਨਾ ਇਹਨਾਂ ਦਾ ਭਰੋਸਾ। ਜੇ ਗੁਰੂ ਸਾਹਿਬ ਤੇ ਸਾਡਾ ਭਰੋਸਾ ਨਹੀਂ, ਭਰੋਸਾ ਕਿਵੇਂ ਬਣੂਗਾ ਜਿੰਨਾ ਚਿਰ ਅਸੀਂ ਗੁਰਬਾਣੀ ਨਹੀਂ ਪੜ੍ਹਦੇ ਤੇ ਸਮਝਦੇ ਨਹੀਂ। ਤੇ ਸਾਧਾਂ ਦੇ ਡੇਰਿਆਂ ਦਾ ਖਹਿੜਾ ਛੱਡੋ, ਕਿਉਂਕਿ ਇਹਨਾਂ ਦੇ ਰੋਜ਼ ਨਵੇਂ ਤੋਂ ਨਵੇਂ ਕਿੱਸੇ ਸਾਹਮਣੇ ਆਉਂਦੇ ਆ। ਉਹ ਡੇਰਿਆਂ ਦੀ ਉਪਜ ਵੀ ਇਹਨਾਂ ਲੋਕਾਂ ਦੀ ਬਦੌਲਤ ਪੰਜਾਬ ਵਿੱਚ ਵਧੀ ਫੁੱਲੀ। ਤੇ ਡੇਰਿਆਂ ਦੇ ਉੱਤੋਂ ਦੂਰੀ ਬਣਾਓ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ ਚ ਆਓ, ਸਾਬਤ ਸੂਰਤ ਹੋਵੋ। ਮੈਂ ਵੀ ਇਦੂੰ ਅੱਗੇ ਜਿਹੜਾ ਅਗਲਾ ਮੇਰਾ, ਮੈਂ ਇਦੂੰ ਪਹਿਲਾਂ ਤੁਹਾਡੇ ਨਾਲ ਕੇਸ ਰੱਖਣ ਦਾ ਵਾਅਦਾ ਕੀਤਾ ਸੀ, ਮੈਂ ਰੱਖ ਲਏ, ਰੱਖੇ ਹੋਏ ਆ, ਜੂੜਾ ਮੇਰਾ ਹੋਣ ਲੱਗ ਗਿਆ। ਐਵੇਂ ਬਦਨਾਮ ਕਰਦੇ ਆ ਮੈਨੂੰ। ਆ ਸੁਖਰਾਜ ਵਰਗੇ ਵੀ ਉਹਦੇ ਕਹਿੰਦੇ ਸੀ, ਆਹ ਜੂੜਾ ਕੋਈ ਇਹ ਕੋਈ ਦੋਵਾਂ ਚਾਰਾਂ ਦਿਨਾਂ 'ਚ ਨਹੀਂ ਬਣ ਜਾਂਦਾ। ਮੈਂ ਤੁਹਾਨੂੰ ਦਿਖਾ ਦਿੰਦਾ ਭਰਾਵੋ, ਕਿਉਂਕਿ ਕਈ ਮੈਂ ਦਿਖਾਉਣਾ, ਚਲੋ ਵਿਸ਼ਵਾਸ ਹੁੰਦਾ, ਤੁਸੀਂ ਮੇਰੇ ਤੇ ਭਰੋਸਾ ਕਰਦੇ ਆ, ਪਰ ਹੁਣ ਮੈਂ ਕਿਉਂਕਿ ਉਹਨੇ ਮੇਰੇ ਤੇ ਐਲੀਗੇਸ਼ਨ ਲਾਇਆ, ਦੇਖ ਲਓ, ਆਹ ਮੇਰਾ ਜੂੜਾ ਹੈ, ਲਾ ਲਓ। ਤੇ ਇਸ ਕਰਕੇ ਹੁਣ ਇਦੂੰ ਅੱਗੇ ਦਾੜ੍ਹੀ ਕੇਸ ਵੀ, ਦਾੜ੍ਹੀ ਵੀ ਰੱਖਾਂਗੇ, ਜਦੋਂ ਗੁਰੂ ਮਹਾਰਾਜ ਕਿਰਪਾ ਕਰਨਗੇ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਬਣਾਂਗੇ, ਅਨੰਦਪੁਰ ਦੇ ਵਾਸੀ ਬਣਾਂਗੇ ਔਰ ਪੰਥ ਦੀ ਸੇਵਾ ਕਰਾਂਗੇ। ਜ਼ਰੂਰੀ ਨਹੀਂ ਹੈ ਕੋਈ ਐਮਐਲਏ, ਐਮਪੀ ਦੀਆਂ ਲਾਲਚ ਕਰਕੇ ਹੀ ਪੰਥ ਦੀ ਸੇਵਾ ਕੀਤੀ ਜਾਂਦੀ ਹੈ। ਨਿਸ਼ਕਾਮ ਸੇਵਾ ਕਰਨ ਵਾਸਤੇ, ਨੌਜਵਾਨਾਂ ਨੂੰ ਸਿੱਧੇ ਰਾਹ ਤੇ ਲਿਆਉਣ ਵਾਸਤੇ, ਨੌਜਵਾਨਾਂ ਦੇ ਨਸ਼ੇ ਛਡਾਉਣ ਵਾਸਤੇ, ਨੌਜਵਾਨਾਂ ਦੀ ਸ਼ਰਾਬ ਛਡਾਉਣ ਵਾਸਤੇ, ਨੌਜਵਾਨਾਂ ਨੂੰ ਚੰਗੇ ਰਾਹ ਤੇ ਤੋਰਨ ਲਈ ਇਹ ਵੀ ਤੁਹਾਡੀ ਇੱਕ ਸੇਵਾ। ਤੇ ਮੈਂ ਕੋਸ਼ਿਸ਼ ਕਰੂੰਗਾ ਮੇਰੀ ਇਹੀ ਸੇਵਾ ਸਤਿਗੁਰੂ ਲੈਣ। ਮੈਂ ਨੌਜਵਾਨਾਂ ਨੂੰ ਅੱਗੇ ਜਿਹੜਾ ਅਗਾਹ ਕਰਦਾ ਰਹੂੰਗਾ ਕਿ ਭਾਈ ਆਓ, ਤੁਹਾਡੀ ਕੌਮ ਆ, ਤੁਹਾਡਾ ਪੰਜਾਬ ਆ, ਤੁਹਾਡਾ ਪੰਥ ਹੈ, ਤੁਹਾਡਾ ਗ੍ਰੰਥ ਹੈ, ਤੁਸੀਂ ਇਹ ਤੇ ਪਹਿਰਾ ਦੇਣਾ। ਤੇ ਜਦੋਂ ਗੁਰੂ ਸਾਹਿਬ ਕਹਿੰਦੇ ਆ, ਨਿਸ਼ਚੈ ਕਰ ਆਪਣੀ ਜੀਤ ਕਰੋ, ਜੇ ਨਿਸ਼ਚਾ ਪੱਕਾ, ਜੇ ਨਿਸ਼ਚਾ ਪੱਕਾ ਤੇ ਜਿੱਤ ਪੱਕੀ ਹੋਊਗੀ, ਇਹ ਧਾਰ ਕੇ। ਤੇ ਸਿੱਖ ਦਾ ਪੁੱਤ ਬਚਨ ਦਾ ਪੱਕਾ ਹੋਣਾ ਚਾਹੀਦਾ।
ਜਬ ਆਵ ਕੀ ਅਉਧ ਨਿਦਾਨ ਬਣੇ ਅਤ ਹੀ ਰਣ ਮੇ ਤਬ ਜੂਝ ਮਰੇ। ਫਿਰ ਹਥਿਆਰ ਸੁੱਟ ਕੇ ਸਿੱਖ ਦਾ ਪੁੱਤ ਹੱਥ ਚੱਕ ਕੇ ਖੜ੍ਹੇ ਕਰਕੇ ਆਉਂਦਾ ਸ਼ੋਭਾ ਨਹੀਂ ਦਿੰਦਾ, ਕਿਉਂਕਿ ਕੌਮਾਂ ਹਮੇਸ਼ਾ ਸ਼ਹੀਦੀਆਂ ਤੋਂ ਖੜ੍ਹੀਆਂ ਹੁੰਦੀਆਂ, ਉਹਨਾਂ ਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ। ਕੌਮਾਂ ਫਿਰ ਬਰਬਾਦ ਕਰਨ ਵਾਲਿਆਂ ਦੀਆਂ ਜੜ੍ਹਾਂ ਕਿਵੇਂ ਪੱਟਣੀਆਂ, ਕੌਮ ਇਹ ਸੋਚਦੀ ਹੁੰਦੀ ਆ, ਕੌਮ ਦੇ ਆਗੂ ਇਹ ਸੋਚਦੇ ਹੁੰਦੇ ਆ, ਨਾ ਕਿ ਇਹ ਸੋਚਦੇ ਹੁੰਦੇ ਵੀ ਉਹਨਾਂ ਦੇ ਅੱਗੇ ਨੀਵੀਆਂ ਪਾ ਕੇ ਜਾ ਕੇ ਉਹਨਾਂ ਤੋਂ ਭੀਖ ਮੰਗਣੀ, ਖੈਰਾਤ ਮੰਗਣੀ। ਨਹੀਂ, ਤੁਹਾਡੀ ਬਰਬਾਦੀ ਕਰਨ ਵਾਲਿਆਂ ਦੀ ਤੁਸੀਂ ਜੜ੍ਹ ਕਿਵੇਂ ਪੱਟਣੀ ਹੈ, ਇਹ ਸੋਚ ਤੁਹਾਡੇ ਵਿੱਚ ਹੋਣੀ ਚਾਹੀਦੀ ਹੈ। ਸਾਡੇ ਵੱਡ ਵਡੇਰਿਆਂ ਦੀ ਇਹੋ ਹੀ ਸੋਚ ਰਹੀ, ਜਿਹਨੇ ਸਾਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਵੱਡ ਵਡੇਰਿਆਂ ਨੇ ਉਹਨਾਂ ਜੜ੍ਹਾਂ ਪੱਟ ਕੇ ਉਖਾੜ ਕੇ ਉਹ ਰੱਖ ਦਿੱਤੀਆਂ। ਕਿਉਂਕਿ ਜਿਹੜੀ ਦੂਜੀ ਧਿਰ ਹੈ ਉਹ ਬੜੀ ਤਰੀਕੇ ਨਾਲ ਚੱਲਦੀ ਆ। ਅਸੀਂ ਤਾਂ ਗਾਲਾਂ ਹੀ ਕੱਢਣੀਆਂ ਆਪਣਿਆਂ ਨੂੰ, ਹੋਰ ਸਾਨੂੰ ਕੋਈ ਕੰਮ ਨਹੀਂ। ਸਾਨੂੰ ਜਿਹੜਾ ਕੋਈ ਚੰਗੀ ਗੱਲ ਕਹਿੰਦੇ ਆ, ਜਿਵੇਂ ਕੁੱਕੀ ਗਿੱਲ ਹੋਣੀ, ਪੜ੍ਹੇ ਲਿਖੇ ਨੌਜਵਾਨ, ਕੁਰਬਾਨੀ ਕੀਤੀ ਉਹਨਾਂ ਨੇ, ਯਾਰ ਅਸੀਂ ਉਹਨਾਂ ਲੋਕਾਂ ਨੂੰ ਗਾਲਾਂ ਕੱਢਦੇ। ਯਾਰ RSS ਤੋਂ ਕੁਛ ਸਿੱਖ ਲਓ। ਉਹਨਾਂ ਦੀਆਂ ਟੀਮਾਂ ਦੇ ਵਿੱਚ IPS ਅਫਸਰ, ਰਿਟਾਇਰ IAS ਅਫਸਰ, ਮਿਲਟਰੀ ਦੇ ਰਿਟਾਇਰ ਅਫਸਰ, ਉਹ ਓਡੇ ਓਡੇ ਦਿਮਾਗਾਂ ਨੂੰ ਵਰਤ ਕੇ ਤੁਹਾਡੇ ਨਾਲ ਕੁਝ ਕਰ ਰਹੇ ਆ। ਤੇ ਤੁਸੀਂ ਜਿਹੜਾ ਕੋਈ ਤੁਹਾਡੇ ਵੱਲ ਪੜ੍ਹਿਆ ਲਿਖਿਆ ਕੋਈ ਚੰਗਾ ਵਿਦਵਾਨ ਬੰਦਾ ਹੱਥ ਵਧਾਉਂਦਾ ਹੈ ਤੇ ਤੁਸੀਂ ਉਹਨੂੰ ਉਹ ਬੋਲ ਬੋਲਦੇ ਆ ਤੁਹਾਡੀ, ਕਿਉਂਕਿ ਸੋਚ ਬਹੁਤ ਉੱਤੇ ਪਈ। ਤੱਤੀਆਂ ਤੱਤੀਆਂ ਗੱਲਾਂ ਸੁਣਨ ਦੇ ਅਸੀਂ ਆਦੀ ਹਾਂ, ਤੇ ਬਾਅਦ ਚ ਭਲਾ ਜੋ ਸਾਡੇ ਕੀ, ਹੁਣ ਮੈਂ ਅਗਲੀ ਗੱਲ ਕਹਿਣੀ ਨਹੀਂ ਚਾਹੁੰਦਾ। ਅਸੀਂ ਖੱਟਿਆ ਕੁਛ ਨਹੀਂ ਇਸ ਚੀਜ਼ ਚੋਂ, ਨੁਕਸਾਨ ਜ਼ਿਆਦਾ ਕਰਾ ਲਿਆ, ਪ੍ਰਾਪਤੀ ਜ਼ੀਰੋ ਆ ਸਾਡੀ। ਇਹ ਤੋਂ ਅੱਗੇ ਸੋਚ ਇਹ ਰੱਖੋ, ਯੁੱਗ ਕਿਹੜਾ ਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਤਲਵਾਰ ਚੱਕਣੀ ਸੀ ਤਲਵਾਰ ਚੱਕੀ, ਜਦੋਂ ਕਲਮ ਵਰਤਣੀ ਸੀ ਉਦੋਂ ਕਲਮ ਵਰਤੀ। ਤੁਹਾਨੂੰ ਗੁਰੂ ਸਾਹਿਬ ਸ਼ਸਤਰ ਤੇ ਸ਼ਾਸਤਰ ਦੋਨਾਂ ਦਾ ਸੁਮੇਲ ਦੇ ਕੇ ਗਏ ਆ। ਇੱਥੇ ਵੀਡੀਓ ਕਰਦੇ ਹਾਂ ਖਤਮ, ਕੱਲ੍ਹ ਨੂੰ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਹੁਣ ਇੱਕ ਵੀਡੀਓ ਮੈਂ ਡੇਲੀ ਕਰਿਆ ਕਰੂੰਗਾ, ਕੱਲ੍ਹ ਨੂੰ ਨਸ਼ੇ ਵਾਲੇ ਮੁੱਦੇ ਤੇ ਕਰਾਂਗੇ, ਕਿਉਂਕਿ ਮੈਂ ਵੇਖੀ ਜਾਂਦਾ ਐਵੇਂ ਕੋਈ ਉੱਥੋਂ 2 ਗ੍ਰਾਮ ਵਾਲਾ ਫੜ ਲਿਆ, ਕੋਈ ਹੋਰ ਫੜ ਲਿਆ। ਕੱਲ੍ਹ ਨੂੰ ਮੈਂ ਤੁਹਾਨੂੰ ਦੱਸੂ ਇਹਦੀਆਂ ਜੜ੍ਹਾਂ ਕਿੱਥੇ ਲੱਗੀਆਂ ਤੇ ਵਧਿਆ ਫੁੱਲਿਆ ਕਿਵੇਂ। ਤੇ ਬਾਜਵਾ ਸਾਹਿਬ ਨੇ ਜਿਹੜਾ ਕੱਲ੍ਹ ਦਾ ਟ੍ਰਿਬਿਊਨ ਅਖਬਾਰ ਦੇ 2 ਨੰਬਰ ਪੇਜ ਦੇ ਉੱਤੇ ਖਬਰ ਲੱਗੀ ਆ ਵੀ ਪੁਲਿਸ ਅਤੇ ਗੈਂਗਸਟਰਾਂ ਦਾ ਨੈਕਸਸ ਨਹੀਂ। ਬਾਜਵਾ ਸਾਹਿਬ, ਗੈਂਗਸਟਰ ਤਾਂ ਮੁਖਤਾਰ ਅੰਸਾਰੀ ਤੁਹਾਡੀ ਸਰਕਾਰ 'ਚ ਬੈਠਾ ਰਿਹਾ, ਨਾਲ ਲੀਡਰਾਂ ਦਾ ਵੀ ਕਹੋ, ਸਿਆਸਤਦਾਨਾਂ ਦਾ ਵੀ ਨੈਕਸਸ ਹੈ। ਕੱਲ੍ਹ ਨੂੰ ਤੁਹਾਡੇ ਮੈਂ ਕੰਨ ਖੋਲੂੰ ਤੇ ਸੰਧਵਾਂ ਸਾਹਿਬ ਨੂੰ ਵੀ ਅਪੀਲ ਕਰੂੰ, ਜਿਹੜਾ ਤੁਸੀਂ ਬਲੈਕ ਸ਼ੀਪਸ ਦੀ ਲਿਸਟ ਮੰਗੀ ਆ ਨਾ, ਚੰਗਾ ਨਾਲ ਸਾਰੇ ਸਿਆਸਤਦਾਨ ਜਿਹੜੇ ਬਲੈਕ ਸ਼ੀਪਸ ਆ ਉਹ ਵੀ ਮੰਗ ਲਿਓ, ਤੇ ਇੱਕ ਬਾਜਵਾ ਸਾਹਿਬ ਦੀ ਚਿੱਠੀ ਵੀ ਪਈ ਆ, ਉਹਦੇ ਤੇ ਵੀ ਗੌਰ ਫਰਮਾ ਲਿਓ। ਉਹ ਤੇ ਆਪਾਂ ਕੱਲ੍ਹ ਨੂੰ ਗੱਲ ਕਰਾਂਗੇ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।